ਇਸ ਵੇਲੇ ਅਸੀਂ Harike ਹੈੱਡ ਤੇ ਹਾਂ ਤੇ ਤਾਜ਼ੇ ਹਾਲਾਤ ਤੁਹਾਨੂੰ ਦਿਖਾ ਰਹੇ ਹਾਂ। ਕੱਲ੍ਹ ਨਾਲੋਂ ਕੁਝ ਪ੍ਰਸਥਿਤੀਆਂ ਜਿਹੜੀਆਂ ਵਾ ਉਹ ਕੰਟਰੋਲ ਵਿੱਚ ਨਜ਼ਰ ਆ ਰਹੀਆਂ ਨੇ। ਇੱਕ ਤਸਵੀਰ ਦਿਖਾ ਦਿਓ ਕਿ ਇਧਰਲੇ ਪਾਸੇ ਰੇਤ ਜਿਹੜੀ ਆ ਉਹ ਨਜ਼ਰ ਆਉਣੀ ਸ਼ੁਰੂ ਹੋ ਗਈ ਹੈ। ਇਹਦਾ ਮਤਲਬ ਇਹ ਹੈ ਵੀ ਕੱਲ੍ਹ ਨਾਲੋਂ ਪਾਣੀ ਜਿਹੜਾ ਵਾ ਉਹ ਘੱਟ ਹੈ। ਕੱਲ੍ਹ ਵੀ ਅਸੀਂ ਤੁਹਾਨੂੰ ਹਾਲਾਤ ਦਿਖਾਏ ਸੀ ਜਿਹਦੇ ਮੁਤਾਬਕ ਬਿਲਕੁਲ ਆ ਰੁੱਖਾਂ ਦੇ ਨਾਲ ਪਾਣੀ ਲੱਗਿਆ ਹੋਇਆ ਸੀਗਾ, ਪਰ ਅੱਜ ਦੇ ਹਾਲਾਤ ਇਹ ਨੇ ਵੀ ਥੋੜ੍ਹਾ ਜਿਹਾ ਪਾਣੀ ਕੱਲ੍ਹ ਨਾਲੋਂ ਘੱਟ ਨਜ਼ਰ ਆ ਰਿਹਾ ਹੈ। ਕੁਝ ਕਿਸਾਨ ਜਥੇਬੰਦੀਆਂ ਦੇ ਵੀਰ ਸਾਡੇ ਨਾਲ ਜੁੜ ਰਹੇ ਨੇ।
ਦਰਿਆ ਪੱਕੇ ਕਰੇ ਜਾਣ, ਜਿਵੇਂ ਨੋਚਾਂ ਬਣਾਈਆਂ ਜਾਣ, ਜਿਵੇਂ ਅੱਗੇ ਪੱਥਰ ਲਾ ਕੇ ਬਣਾਏ ਸੀ, ਹੁਣ ਪੱਥਰ ਕਿਤੇ ਆਏ ਰਹਿ ਨਹੀਂ ਗਏ, ਉਹ ਜਾਲ ਟੁੱਟ ਗਏ ਆ, ਪੱਥਰ ਖਿਲਰ ਗਏ ਆ, ਗੱਲ ਕੁਝ ਵੀ ਨਹੀਂ।
ਹਾਂ ਹੂੰ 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 ਜੀ। ਇਹ ਇੱਕ ਚੀਜ਼ ਮੈਂ ਹੋਰ ਇੱਥੋਂ ਚਾ ਤੁਹਾਡੀ ਜਾਣਕਾਰੀ ਲਈ ਦੱਸ ਦੇਵਾਂ ਕਿ ਪਹਿਲੇ ਦਿਨ ਜਿਹੜੀ ਰਿਪੋਰਟ ਸਾਡੀ ਚੱਲੀ ਨਾ ਇੱਥੋਂ, ਮੈਂ ਪ੍ਰਸ਼ਾਸਨ ਦੇ ਨਾਲ ਗੱਲਬਾਤ ਕੀਤੀ, ਉਹਨਾਂ ਕਿਹਾ ਸੱਤ ਲੱਖ ਕਿਊਸਕ ਪਾਣੀ ਅਸੀਂ Harike ਹੈੱਡ ਤੇ ਜਮ੍ਹਾਂ ਕਰ ਸਕਦੇ ਹਾਂ, ਹੈ ਨਾ ਜੀ। ਪਰ ਕੱਲ੍ਹ ਦਾ ਚੱਲ ਕਿੰਨਾ ਰਿਹਾ ਜੀ? ਦੋ ਦੋ ਪੁਆਇੰਟ ਪਚੱਤਰ ਯਾਨੀ ਦੋ ਲੱਖ ਦੋ ਦੋ ਪਚੱਤਰ ਯਾਨੀ ਪੌਣੇ ਕੁ ਤਿੰਨ ਕਿਊਸਕ ਚੱਲ ਰਿਹਾ, ਪੌਣੇ ਕੁ ਤਿੰਨ ਲੱਖ।
ਦੋ ਪਝੱਤਰ, ਦੋ ਦੋ ਪਝੱਤਰ ਚੱਲਦਾ। ਹਾਂਜੀ,
ਜਦੋਂ ਸੱਤ ਲੱਖ ਦੀ ਸਾਡੇ ਕੋਲ ਕਪੈਸਿਟੀ ਹੈ ਤੇ ਚੱਲ ਅਸੀਂ ਅੱਧ 'ਚ ਵੀ ਨਹੀਂ ਰਹੇ ਤੇ ਫਿਰ ਵੀ ਇੰਨਾ ਨੁਕਸਾਨ ਹੋ ਰਿਹਾ, ਤੇ ਜੇ ਸੱਤ ਲੱਖ ਜਮ੍ਹਾਂ ਹੋ ਗਿਆ ਤੇ ਫਿਰ ਕੀ ਬਣੂ?
ਫਿਰ ਤਾਂ ਮਤਲਬ ਘਰਾਂ ਦੇ ਘਰ ਹੀ ਡੁੱਬ ਜਾਣਗੇ, ਰੁੜ ਜਾਣਗੇ, ਡੁੱਬਣਾ ਕੀ ਰੁੜ ਜਾਣ।
ਹਾਂ, ਕਾਰਨ ਕੀ ਕਾਰਨ ਕੀ ਦੱਸ ਦਿਓ ਵੀ ਜੇ ਉਹ ਕਪੈਸਿਟੀ ਦੱਸ ਰਹੇ ਆ ਤੇ ਫਿਰ ਉਹ ਹੱਲ ਵੀ ਦੱਸਣ।
ਕਪੈਸਿਟੀ ਹੈਗੀ ਕਾ- ਕਾਗਜ਼ਾਂ 'ਚ ਹੈਗੀ ਨਾ, ਥਾਂ ਕਿੰਨਾ ਵੇਲਾ ਪਿਆ, ਇਹ ਸਾਰਾ ਭਰਿਆ ਪਿਆ, ਇਹ
ਹਾਂ ਹੂੰ
ਸਾਰੀ ਵਿੱਚੋਂ ਮਿੱਟੀ ਬਰੇਤੀ ਕੱਢੀ, ਸਫਾਈ ਹੋਵੇ,
ਇਹ ਹੀ ਵਿੱਚੋਂ ਮਿੱਟੀ ਕੱਢੀ ਜਾਵੇ, ਇਹ ਸਫਾਈ ਹੋਵੇ, ਪਾਣੀ ਜੁੜ ਨਹੀਂ ਸਕਦਾ।
ਹਾਂ ਹਾਂ, ਮਤਲਬ ਮੇਨ ਚੀਜ਼ ਇਹ ਆ ਵੀ ਇਹਦੀ ਖਲਾਈ ਨਹੀਂ ਕੀਤੀ ਗਈ।
ਇਹਦੀ ਖਲਾਈ ਕੀਤੀ ਨਹੀਂ।
ਖਲਾਈ ਨਹੀਂ, ਖਲਾਈ ਨਹੀਂ ਹੈਗੀ।
ਹਾਂ ਹਾਂ ਜੀ, ਥੋੜ੍ਹਾ ਜਿਹਾ ਘੁੰਮ ਜਾਓ ਐਨ ਜੀ।
ਸਰਕਾਰ ਜਿਹੜੀ ਨਾ, ਸਰਕਾਰ ਬੇਕਾਰ ਸਿੱਧ ਹੋ ਚੁੱਕੀਆਂ ਨੇ। ਇਹ ਜੇ ਜੇ- ਜਿਹੜੇ ਲੋਕਾਂ ਨੂੰ ਰੇਤ ਚਾਹੀਦੀ ਏ, ਇਹਨਾਂ ਖੱਡੇ ਬਣਾਏ ਨੇ।
ਹਾਂ ਹਾਂ
ਇੱਥੋਂ ਭਾਵੇਂ ਪੰਜ ਸੌ ਰੁਪਈਏ ਟਰਾਲੀ ਦੇ ਦੇਣ, ਪਰਚੀ ਸਿੱਧੀ ਜ- ਜੱਟ ਜਾਣ ਆਪਦੀ, ਅ, ਜਿੰਨੀ ਮਰਜ਼ੀ ਰੇਤ ਜਾਣ, ਇਹ ਆਪਣੇ ਆਪ ਖਲਾਈ ਹੋਵੇ, ਨਾਲੇ ਗੌਰਮੈਂਟ ਨੂੰ ਫਾਇਦਾ ਹੋਵੇ।
ਹਾਂ ਜੀ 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 ਹਾਂ
ਹੁਣ ਇਹ ਵਿੱਚ ਲੋਟੂ ਬੈਠੇ ਨੇ, ਪੰਜ ਹਜ਼ਾਰ ਦਸ ਹਜ਼ਾਰ ਤੱਕ ਟਰਾਲੀ ਮ- ਰੇਤਾ ਵਿਕਣ ਡਈ।
ਜੀ ਜੀ
ਜੇ ਅਸੀਂ ਇਹ ਪ- ਦੋ ਹਜ਼ਾਰ ਦੀ ਟਰਾਲੀ ਸਾਨੂੰ ਮਿਲਦੀ ਹੋਵੇ ਤਾਂ ਅਸੀਂ ਆਪ ਭਰ ਕੇ ਜਾਈਏ, ਨਾਲੇ ਨੀਵਾਂ ਹੋਵੇ, ਖਲਾਈ ਹੋਵੇ, ਮੁਫਤ ਖਲਾਈ ਹੋਵੇ, ਨਾਲੇ ਲੋਕ ਸੌਖੇ ਸੌਖੇ ਹੋਣ।
ਹਾਂ ਹੂੰ ਲਾਗੇ ਆ ਜਾਓ, ਲਾਗੇ ਲਾਗੇ ਆ ਕੇ ਗੱਲ ਰੱਖੋ ਆਪਣੀ ਜੀ।
ਇਹ ਲੋ- ਇਹ ਲੋਕ ਜਿਹੜੇ ਜਿਹੜੇ ਇਹ ਲੋਕ ਲੁੱਟ ਮਚਾਈ ਇਹਨਾਂ ਖੁਦ ਆਪ ਖ- ਜਾਣ ਬੁੱਝ ਕੇ ਮਚਾਈ ਹੈ, ਕਿਉਂਕਿ ਇਹਦੇ ਵਿੱਚ ਰੇਤਾ ਬਹੁਤ ਹੋੜ ਹੋ ਜਾਣੀ।
ਹਾਂ ਹਾਂ
ਜਿੰਨੀ ਮਰਜ਼ੀ ਇੰਡੀਆ ਸਾਰਾ ਲ- ਲ- ਲਈ ਜੇ, ਰੇਤਾ ਨਹੀਂ ਮੁੱਕ ਸਕਦੀ ਇੱਥੋਂ।
ਹੂੰ
ਪਰ ਇਹ ਦਿੰਦੇ ਮੁੱਲ ਨੇ,
ਹਾਂ ਜੀ।
ਆਪਦੇ ਬੰਦੇ ਠੇਕੇ ਦਿੱਤੇ, ਆਪਦੇ ਬੰਦੇ ਸਭ ਕੁਝ ਕਰਦੇ, ਆਪਦੇ ਉਹਨਾਂ ਉਹਨਾਂ ਦੀ ਭਰਪਾਈ ਹੋਣ ਦੀ ਆ।
ਇਹ ਇਹ ਤਾਂ ਹਰ ਇੱਕ ਹੀ ਸਰਕਾਰ ਦੇ ਆਉਣ ਚ ਹੁੰਦਾ ਹੀ ਆ ਨਾ ਜੀ।
ਹੁਣ ਨਾ ਸਰਕਾਰ ਪਰ ਗਲਤ ਨੇ ਸਰਕਾਰਾਂ, ਇਹਨੇ ਸੋਚਣੀ ਸ- ਗਲਤ ਹੈ।
ਹਾਂ ਹੂੰ
ਇਹਨੇ ਪ- ਸਾਨੂੰ ਦੋ ਹਜ਼ਾਰ ਨੂੰ ਟਰਾਲੀ ਮਿਲੀ, ਅਸੀਂ ਆਪ ਭਰ ਕੇ ਲਿਜਾਈਏ ਰੇਤਾ ਆਪ ਦੀ ਮਰਜ਼ੀ ਨਾਲ।
ਹਾਂ, ਮੈਂ ਭਾਈ ਦੀ ਗੱਲ ਸੁਣ ਲਾਂ ਫਿਰ ਤੁਹਾਡੇ ਕੋਲ ਆਉਣਾ।
ਨਾਲੇ ਇਹਦੇ ਜੇ ਖਲਾਈ ਹੋ ਜੇ, ਮਿੱਟੀ ਚੁੱਕਣ ਦੇ ਰੇਤਾ ਚੁੱਕੀ ਜਾਵੇ ਤੇ ਆਦੀ ਖਲਾਈ ਹੋਵੇ ਤੇ ਆਟੋਮੈਟਿਕ ਹੀ ਪਾਣੀ ਨਾ ਪਾਸੇ ਚੜੇ, ਨਾ ਬੰਨ ਟੁੱਟਣ।
ਹਾਂਜੀ ਹਾਂ ਬਿਲਕੁਲ ਬਿਲਕੁਲ ਬਿਲਕੁਲ
ਇੱਥੋਂ ਤਾਂ ਕੋਈ ਦੂਜਾ ਬੰਦਾ, ਆਮ ਬੰਦਾ ਤੇ ਇੱਥੋਂ ਇੱਕ ਮੁੱਠ ਮਿੱਟੀ ਦੀ ਨਹੀਂ ਚੁੱਕ ਸਕਦਾ, ਉਸੇ ਵੇਲੇ ਪਰਚਾ ਪਾ ਕੇ ਅੰਦਰ ਕਰ ਦਿੰਦੇ।
ਸਹੀ ਆ ਜੀ ਜੀ ਜੀ। ਅੱਛਾ, ਇੱਕ ਚੀਜ਼ ਭਾਜੀ ਆਪਾਂ ਜਾਣਨੀ ਚਾਹਾਂਗੇ ਵੀ ਜਦੋਂ ਇਲੈਕਸ਼ਨ ਆਉਂਦਾ ਨਾ ਜੀ, ਮੇਰਾ ਖਿਆਲ ਕਿਸੇ ਜੱਟ ਦਾ ਕੋਈ ਟਰੈਕਟਰ ਨਹੀਂ ਘਰ ਰਹਿ ਜਾਂਦਾ, ਕੋਈ ਟਰਾਲੀ ਨਹੀਂ ਘਰ ਰਹਿ ਜਾਂਦੀ, ਕੋਈ ਮੋਟਰਸਾਈਕਲ ਘਰ ਨਹੀਂ ਜਾਂਦਾ, ਕੋਈ ਗੱਡੀ ਨਹੀਂ ਘਰ ਰਹਿ ਜਾਂਦੀ। ਸਾਰੇ ਅਸੀਂ ਗੱਡੀਆਂ ਭਰ ਭਰ ਕੇ ਰੈਲੀਆਂ ਤੇ ਜਾਂਦੇ ਹਾਂ। ਪਿਛਲੇ ਸੱਤਰ ਸਾਲ 'ਚ ਅਸੀਂ ਇਹਨਾਂ ਚੀਜ਼ਾਂ ਦਾ ਹੱਲ ਹੀ ਨਹੀਂ ਕਰਵਾ ਸਕੇ ਤੇ ਫਿਰ ਸਾਨੂੰ ਜਾਣ ਦਾ ਕੀ ਫਾਇਦਾ ਹੋਇਆ?
ਨਹੀਂ ਜਾਣਦਾ, ਮੈਂ ਤੁਹਾਨੂੰ ਦੱਸਾਂ, ਲੋਕ ਨੇ ਲੀਕ ਦੇ ਫਕੀਰ, ਜਿੱਥੇ ਹੁਣ ਬਾਦਲ ਸਾਹਿਬ ਨੂੰ ਆਪਾਂ ਮਾੜਾ ਨਾ ਆਖੇ, ਚੰਗਾ ਨਾ ਆਖੇ, ਜੋ ਉਹ ਤਾਂ ਜਾਨੋਂ ਚਲਾ ਹੀ ਗਿਆ ਇੱਥੇ ਦੁਨੀਆ ਤੋਂ, ਪਰ ਸਾਰੇ ਚਲੇ ਜਾਣਾ।
ਹੂੰ ਜੀ, ਸਭ ਨੇ ਚੱਲ ਜਾਣਾ ਜੀ।
ਪਰ ਇਸ ਗੱਲ ਦਾ ਇਹ ਕਿਸੇ ਦਾ ਹੱਲ ਵੀ ਆਪਾਂ ਇੱਕ ਢੰਡਾ ਡੰਡਾ ਤੇ ਝੰਡਾ ਹੀ ਰੱਖਣਾ ਅੱਗੇ, ਆਪਾਂ ਆਪਣੇ ਬਾਰੇ ਆਪਾਂ ਨੂੰ ਕੋਈ ਪਤਾ ਨਹੀਂਗਾ।
ਹੂੰ ਹੂੰ
ਹੁਣ ਕਿੰਨੇ ਗਲਤ ਕੰਮ ਕਰਦੇ, ਕੀ ਕੁਛ ਕਰਦੇ ਫਿਰ ਆਪਾਂ ਉਹਨਾਂ ਦਾ ਪਿੱਛਾ ਫੇਰ ਨਹੀਂ ਛੱਡਦੇ ਪਏ।
ਮੈਂ ਉਹ ਸਵਾਲ ਵੀ ਮੇਰਾ ਉਹੀ ਹੈ ਨਾ, ਜਥੇਬੰਦੀਆਂ ਇਹ ਤੇ ਕਿਉਂ ਨਹੀਂ ਕੰਮ ਕਰਦੀਆਂ?
ਹਾਂ ਵੀ ਆਪਾਂ ਪਿੱਛਾ ਇਸ ਵਾਰ ਜਥੇਬੰਦੀਆਂ ਨੇ ਅੱਧੇ ਲੋਕ ਉਹਨਾਂ ਦੇ ਰਿਣੀ ਹੋਏ ਬੈਠੇ ਨੇ।
ਹੂੰ
ਮੈਂ ਮੈਂ ਇਕੱਲਾ ਬੰਦਾ, ਉਹਨਾਂ ਨੂੰ ਮੈਂ ਸਾਰਾ ਕੰਮ ਮਤਲਬ ਲਈ ਜਾਂਦਾ, ਦਸ ਬੰਦੇ ਮੇਰੇ ਮੇਰੇ ਮਗਰ ਝੋਲ ਚੁੱਕ ਲੱਗੇ ਫਿਰਦੇ ਨੇ, ਪੂਛ ਮਾਰਦੇ ਫਿਰਦੇ ਨੇ।
ਹੂੰ ਹੂੰ ਇਹ ਇੱਕ ਚੀਜ਼ ਹੋਰ ਆਪਾਂ ਚਲੋ ਸਵਾਲ ਇੱਕ ਹੋਰ ਲੈ ਲਈਏ, ਮੇਰੇ ਦਿਮਾਗ 'ਚ ਆ ਰਹੀ ਵੀ ਅਕਸਰ ਨਾ ਅਸੀਂ ਗੀਤਾਂ ਦੇ ਵਿੱਚ ਸੁਣਿਆ, ਗਾਣਿਆਂ ਦੇ ਵਿੱਚ ਅਸੀਂ ਸੁਣਿਆ, ਸਿੰਗਰ ਕਹਿੰਦੇ ਵੀ ਜੱਟ ਤਾਂ ਥਾਰ ਰੱਖਦਾ, ਜੱਟ ਤਾਂ ਬੁਲਟ ਦੇ ਪਟਾਕੇ ਬੜੇ ਪਾਉਂਦਾ, ਜੱਟ ਉੱਥੇ ਹਥਿਆਰ ਲੈ ਕੇ ਜਾਂਦਾ ਜਿੱਥੇ ਪਾਬੰਦੀ ਹੁੰਦੀ ਆ।
ਹੂੰ ਅੱਛਾ,
ਤੇ ਜਿਹੜੇ ਸਿੰਗਰ ਇਹ ਗੱਲਾਂ ਕਹਿੰਦੇ, ਕਦੀ ਉਹਨਾਂ ਨੇ ਆ ਕੇ ਤੁਹਾਡਾ ਪਤਾ ਲਿਆ ਵੀ ਤੁਹਾਡਾ ਨਾਂ ਲੈ ਕੇ ਕਮਾਈ ਕਰ ਜਾਂਦੇ, ਕਦੀ ਪਤਾ ਲਿਆ ਉਹਨਾਂ ਨੇ ਆ ਕੇ?
ਇਹ ਭਲਾ ਵੇਖੋ ਭਲਾ ਗੱਲ ਕੀ ਹੈ ਇਹ, ਮੈਂ ਮੇਰੀ ਗੱਲ ਦਾ ਗੁੱਸਾ ਨਾ ਕਰੇ ਜੇ, ਜੱਟ ਜੱਟ ਨੂੰ ਹਰ ਥਾਂ ਤੇ ਭੰਡਿਆ ਜਾ, ਸਭ ਤੋਂ ਕਮਜ਼ੋਰ ਜੱਟ ਹੈ।
ਹੂੰ ਨਹੀਂ ਨਹੀਂ ਗੁੱਸਾ ਕਾਹਦਾ, ਭੰਡਿਆ ਜਾ ਰਿਹਾ। ਹੂੰ
ਥਾਰ ਬੇਸ਼ੱਕ ਉਹਨੇ ਕਿੱਲਾ ਪੈਲੀ ਮੁੰਡੇ ਨੇ ਬੁਣ ਚ ਬਾਂਹ ਦਾ ਮੈਥੋਂ ਲਫ਼ਜ਼ ਨਿਕਲ ਚੱਲਦਿਆ, ਭਾਵੇਂ ਥਾਰ ਉਹਨੇ ਲੈ ਲਈ ਏ, ਕਿੱਲਾ ਪੈਲੀ ਵੇਚ ਕੇ ਲਈ ਏ।
ਜੀ, ਕੋਈ ਨਹੀਂ ਜੀ। ਮੈਂ ਉਹੀ ਕਹਿ ਰਿਹਾ ਨਾ ਵੀ ਕਲਾਕਾਰ ਸਿੰਗਰਾਂ ਨੇ ਤਾਂ ਇਹ ਬੜਾ ਉਛਾਲਿਆ, ਪਰ ਉਹਨਾਂ ਨੇ ਤੁਹਾਡੇ ਕੋਲ ਆ ਕੇ ਕਦੀ ਪਤਾ ਲਿਆ, ਕਦੀ ਲੰਗਰ ਲੈ ਕੇ ਆਏ ਨੇ?
ਹਾਂ ਉਹ ਕਲਾ ਵੀ ਤੁਸੀਂ ਹੋਰ ਤੇ ਚਲੋ ਕਿਤੇ ਐਮ ਐਲ ਏ ਆਪਾਂ ਨੂੰ ਜਿੱਤ ਕੇ ਚਲੇ ਢੂਈ ਮਾਰਦਾ ਆਣ ਕੇ, ਉਹ ਸਿੰਗਰ ਤਾਂ ਆਪਦੀ ਤਾਂ ਉਹਨਾਂ ਕੋਲ ਨੌਲੇਜ ਹੈ ਜਾਂ ਉਹਨਾਂ ਕੋਲ ਕਲਾਕਾਰ ਹੈ ਜਾਂ ਕੁਛ, ਆਪਾਂ ਵੋਟ ਵੋਟਾਂ ਪਾ ਕੇ ਇੱਕ ਕਟਾਰੀਆ ਸਾਹਿਬੀਏ ਵੋਟਾਂ ਪਾ ਕੇ ਬਣਾਤਾ, ਉਹ ਇੱਥੋਂ ਤੱਕ ਕਦੀ ਕਿਸੇ ਦਾ ਲਾਇਆ ਪਤਾ ਆਣ ਕੇ
ਹੂੰ ਹਾਂ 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 ਹੂੰ
ਸਾਡਾ ਐਮਐਲਏ ਨਹੀਂ ਮਿਲਦਾ।
ਜਾਂ ਇੱਕ ਮਿੰਟ, ਇਹ ਆਪਣਾ ਸੁਖਬੀਰ ਸਿੰਘ ਬਾਦਲ ਹੈ, ਪੱਚੀ ਸਾਲ ਰਾਜ ਕੀਤਾ, ਉਹ ਮੇਰਾ ਤਾਂ ਦੋ ਕਰੋੜ ਨਹੀਂ ਰੁਪਈਆ ਦੇ ਸਕਦਾ, ਇਹ ਜ਼ਰੂਰਤ ਤੋਂ ਬਗੈਰ ਕੱਖ ਨਹੀਂ ਹੁੰਦਾ।
ਜੀ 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 ਆ ਆ ਰਿਹਾ ਆ ਰਿਹਾ ਹਾਂ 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 ਜੀ।
ਹੁਣ ਜਿਹਨੇ ਜਿਸ ਬੰਦੇ ਨੇ ਘੱਲੇ ਨੇ ਅਗਨ ਵੋਟ, ਉਹਦਾ ਵੀ ਦੇਰਾ ਸੀ ਨਾ ਜਿਹਨੇ ਚਾਰ ਕਰੋੜ ਦੇ ਅਗਨ ਵੋਟ ਭੇਜੇ ਨੇ।
ਹੂੰ ਹਾਂ ਜੀ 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 ਸਵਾਲ ਤਾਂ ਫਿਰ ਉੱਥੇ ਹੀ ਰਹਿ ਗਿਆ ਨਾ ਵੀ ਫਿਰ ਅਸੀਂ ਜਾਂਦੇ ਕਿਉਂ ਉਹਨਾਂ ਦੀਆਂ ਰੈਲੀਆਂ 'ਚ?
ਹੈਂ ਇਹ ਕੋਈ ਅਸੀਂ ਅਸੀਂ ਹਟਦੇ ਨਹੀਂ, ਅਸੀਂ ਲੀਗ ਦੇ ਫਕੀਰ ਆ,
ਹਾਂ
ਜੀ ਗੱਲ
ਨਹੀਂ ਹਟਦੇ ਅਸੀਂ।
ਜੀ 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 ਆਪਣੀ ਗੱਲ ਪੂਰੀ ਕਰੋ।
ਉਹ ਪ੍ਰਧਾਨ ਨਾ ਕਰਾਓ ਗੱਲ।
ਨਹੀਂ ਕੁਛ ਕਹਿ ਰਹੇ ਨੇ ਤੁਸੀਂ, ਚੱਲਦੀ ਗੱਲ ਚ।
ਨਹੀਂ, ਨਹੀਂ ਕਰਨੀ ਗੱਲ।
ਚਲੋ ਬਹੁਤ ਬਹੁਤ ਧੰਨਵਾਦ, ਕੋਈ ਗੱਲਬਾਤ ਤੁਹਾਡੀ ਰਹਿ ਗਈ ਹੋਵੇ। ਸੋ ਦੋਸਤੋ, ਅਸੀਂ ਆਪਾਂ ਤਾਜ਼ੇ ਹਾਲਾਤ ਜਿਹੜੇ ਆ ਇਸ ਵੇਲੇ Harike ਹੈੱਡ ਦੇ ਦਿਖਾ ਰਹੇ। ਇੱਕ ਵਾਰੀ ਇੱਧਰਲੇ ਪਾਸੇ ਵੀ ਤਸਵੀਰ ਦਿਖਾ ਦਈਏ ਜ਼ਰੂਰ ਕਿ ਤਸਵੀਰਾਂ ਦੇ ਵਿੱਚ ਅਸੀਂ ਤੁਹਾਨੂੰ ਜ਼ੀਰੋ ਗਰਾਊਂਡ ਤੋਂ ਹਰ ਗੱਲ ਜਿਹੜੀ ਆ ਉਹ ਦੱਸਣ ਦੀ ਕੋਸ਼ਿਸ਼ ਕਰਦੇ ਆ। ਇੱਕ ਦੂਰ ਤੱਕ ਤਸਵੀਰ ਦਿਖਾ ਦਿਓ ਤੇ ਆਹ ਨਾਲ ਦੀ ਨਾਲ ਆ ਸਟਾਰਟ ਵੀ ਦਿਖਾ ਦਿਓ ਵੀ ਕੱਲ ਨਾਲੋਂ ਕੋਈ ਸਥਿਤੀ ਜਿਹੜੀ ਆ ਉਹ ਕੰਟਰੋਲ ਦੇ ਵਿੱਚ ਨਜ਼ਰ ਆ ਰਹੀ ਹੈ। ਕੱਲ ਆ ਜਿਹੜੇ ਪੌੜੀਆਂ ਬਣੀਆਂ ਤੁਹਾਨੂੰ ਦਿਖਾਈ ਦੇ ਰਹੀਆਂ ਨਾ, ਦਰਵਾਜ਼ਿਆਂ ਦੇ ਜਿਹੜੇ ਫਲੱਡ ਗੇਟਾਂ ਦੇ ਜਿਹੜੇ ਗੇਟ ਬਣੇ ਹੋਏ ਨਜ਼ਰ ਆ ਰਹੇ ਆ, ਇਹਨਾਂ ਦੇ ਉੱਪਰ ਦੀ ਵੀ ਪਾਣੀ ਜਿਹੜਾ ਵਾ ਛੱਲਾਂ ਮਾਰ ਰਿਹਾ ਸੀ। ਪਰ ਅੱਜ ਕੋਈ ਸਥਿਤੀ ਕੱਲ ਨਾਲੋਂ ਕੰਟਰੋਲ ਦੇ ਵਿੱਚ ਜਾ ਰਹੀ ਹੈ, ਪਰ ਖਤਰਾ ਅਜੇ ਟਲਿਆ ਨਹੀਂ, ਅਜੇ ਵੀ ਲੋਕਾਂ ਨੂੰ ਸਤਰਕ ਰਹਿਣ ਦੀ ਜਿਹੜੀ ਅਪੀਲ ਹੈ ਸਰਕਾਰ ਵੱਲੋਂ ਉਹ ਕੀਤੀ ਜਾ ਰਹੀ ਹੈ। ਸੋ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ, ਧੰਨਵਾਦ।